ਹਾਂਜੀ ਪਾਪਾ ਜੀ, ਤੁਸੀਂ ਅੱਜ ਵੋਟ ਪਾ ਕੇ ਆਏ ਹੋ ਤੁਸੀਂ, ਤੇ ਇਹਦੇ ਬਾਰੇ ਥੋੜਾ ਬਰੀਫ ਕਰਨਾ, ਤੁਹਾਨੂੰ ਕਿੱਦਾਂ ਦਾ ਕੈਂਡੀਡੇਟ ਚਾਹੀਦਾ ਇੱਥੇ?
ਮੈਨੂੰ ਕੈਂਡੀਡੇਟ ਚਾਹੀਦਾ ਜਿਹੜਾ ਬੜਾ ਸਾਫ ਸੁਥਰਾ ਛਵੀ ਵਾਲਾ ਹੋਵੇ, ਜਿਹਦੇ ਉੱਤੇ ਕੋਈ ਇਲਜ਼ਾਮ ਨਾ ਹੋਵੇ ਔਰ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰੇ ਤਾਂ ਕਿ ਲੋਕਾਂ ਦੀ ਸੇਵਾ ਕਰੇ। ਤੇ ਮੈਂ ਇਹ ਕਹਾਂਗਾ ਕਿ ਜਿਹੜਾ ਕੋਈ ਆਦਮੀ ਜਿੱਤਦਾ ਹੈ, ਉਸਨੂੰ ਲੋਕਾਂ ਦੀ ਸੇਵਾ ਕਰਨੀ ਚਾਹੀਦੀ।
ਤੁਸੀਂ ਵੀ ਤਿੰਨ ਵਾਰ ਐਮਐਲਏ ਰਹੇ ਹੋ ਤੇ ਮੰਤਰੀ ਵੀ ਰਹੇ ਹੋ ਇੱਥੇ। ਤੁਸੀਂ ਵੀ ਬਹੁਤ ਵਿਕਾਸ ਵਾਸਤੇ ਬਹੁਤ ਵਧੀਆ ਕੰਮ ਕੀਤੇ ਨੇ ਤੇ ਹੁਣ ਦੁਬਾਰਾ ਚੋਣਾਂ ਹੋ ਰਹੀਆਂ, 2022 ਦੀਆਂ ਚੋਣਾਂ ਨੂੰ ਲੈ ਕੇ ਦੁਬਾਰਾ ਚੋਣਾਂ ਕਰਵਾਈਆਂ ਜਾ ਰਹੀਆਂ, ਜਿਮਨੀ ਚੋਣਾਂ।
ਹਾਂਜੀ ਹਾਂਜੀ।
ਤੇ ਇਸ ਦੇ ਬਾਰੇ ਤੁਸੀਂ ਬਰੀਫ ਕਰੋ ਥੋੜਾ।
ਦੇਖੋ, ਇਹ ਜਿਹੜੀਆਂ ਚੋਣਾਂ ਕਰਾਈਆਂ ਜਾ ਰਹੀਆਂ ਨੇ, ਇਹ ਜਿਹੜਾ ਪਹਿਲਾ ਐਮਐਲਏ ਸੀ ਉਹਨੇ ਰਿਜ਼ਾਈਨ ਦੇ ਦਿੱਤਾ ਤੇ ਇਹ ਜਿਹੜੀਆਂ ਮਿਡਲ ਟਾਈਮ ਵਿੱਚ ਚੋਣਾਂ ਹੋ ਰਹੀਆਂ ਨੇ, ਇਹਦਾ ਕਾਰਨ ਇਹੋ ਹੀ ਆ ਕਿ ਜਿਹੜੇ ਲੋਕਾਂ ਦੇ ਕੰਮ ਕੁਮ ਨਹੀਂ ਹੋਏ ਤੇ ਲੋਕਾਂ ਨੇ ਬਸ ਲੋਕਾਂ ਕੋਲੋਂ ਤੰਗ ਪੈ ਕੇ ਰਿਜ਼ਾਈਨ ਦੇ ਦਿੱਤਾ। ਤੇ ਮੈਂ ਕਹਿੰਦਾ ਕਿ ਜਿਹੜਾ ਅੱਗੋਂ ਆਵੇ ਕੈਂਡੀਡੇਟ, ਉਸਨੂੰ ਲੋਕਾਂ ਦੇ ਕੰਮ ਕਰਨੇ ਚਾਹੀਦੇ, ਲੋਕਾਂ ਦੀ ਸੇਵਾ ਕਰਨੀ ਚਾਹੀਦੀ।
ਵੈਸਟ ਹਲਕੇ ਦੇ ਵਿੱਚ ਕੁਝ ਪਾਣੀ ਦੀਆਂ, ਸੀਵਰੇਜ ਦੀਆਂ ਸਮੱਸਿਆ ਬਹੁਤ ਚੱਲ ਰਹੀਆਂ ਹੈਗੀਆਂ ਨੇ।
ਹਾਂਜੀ ਹਾਂਜੀ।
ਕੁਝ ਸਟਰੀਟ ਲਾਈਟ ਵਗੈਰਾ, ਕੁਝ ਦੜਾ ਸੱਟਾਂ ਨੂੰ ਲੈ ਕੇ, ਇਸ ਦੇ ਬਾਰੇ ਥੋੜਾ ਬਰੀਫ ਕਰੋ।
ਗਲਾ ਸੱਟਾ ਬੜੀ ਭੈੜੀ ਬਿਮਾਰੀ ਹੈ, ਹਿੰਦੁਸਤਾਨ ਦੇ ਵਿੱਚ ਆ ਗਈ ਹੈ ਸਾਰੇ ਹੀ। ਇਹਨੂੰ ਤਾਂ ਜ਼ਰੂਰ ਖਤਮ ਕਰਨਾ ਚਾਹੀਦਾ। ਜਿਹੜਾ ਵੀ ਕੋਈ ਜਿੱਤ ਕੇ ਆਉਂਦਾ ਹੈ, ਉਹਦਾ ਫਰਜ਼ ਬਣਦਾ ਕਿ ਇਸ ਚੀਜ਼ ਵੱਲ ਧਿਆਨ ਦੇਵੇ ਕਿ ਤਾਂ ਕਿ ਇਹ ਜਿਹੜੇ ਘਰਾਂ ਦੇ ਘਰ ਬਰਬਾਦ ਜਾਂ ਨੌਜਵਾਨਾਂ ਦੀ ਨੌਜਵਾਨੀ ਜਿਹੜੀ ਆ ਇਹ ਬਰਬਾਦ ਹੋ ਰਹੀ ਆ, ਇਹਨੂੰ ਖਤਮ ਕੀਤਾ ਜਾਏ। ਤਾਂ ਮੇਰਾ ਤਾਂ ਇਹੋ ਹੀ ਹੈ ਤਾਕੀਦ ਹੈ ਕਿ ਇਹਨੂੰ ਖਤਮ ਕਰੋ ਤਾਂ ਕਿ ਜਿਹੜੇ ਇੰਨੀ ਬਰਬਾਦੀ ਹੋ ਰਹੀ ਹੈ ਨਾ ਹੋਵੇ।
ਠੀਕ।